ਗੁਰਾ ਮੋਬਾਈਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿਖੇ ਹੋਈ ਜਿਸ ਵਿੱਚ ਸਰਬਸੰਮਤੀ ਦੇ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ ਸੁਖबीर ਸਿੰਘ ਨੂੰ ਵਾਈਸ ਪ੍ਰਧਾਨ ਅਜੀਤ ਕੁਮਾਰ ਸੱਤਰ ਸੁਖਵਿੰਦਰ ਸਿੰਘ ਜੁਆਇੰਟ ਸੱਤਰ ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ ਇਸ ਮੌਕੇ ਗਗਨਦੀਪ ਸਿੰਘ ਅਤੇ ਸੁਖਬੀਰ ਸਿੰਘ ਨੇ ਕਿਹਾ ਕਿ ਮੋਬਾਈਲ ਦੁਕਾਨਦਾਰਾਂ ਅਤੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ ਜੇਕਰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦੇ ਹਨ ਇਸ ਦੇ ਨਾਲ ਹੀ ਉਨ੍ਹਾਂ ਨੇ ਕਿਹਾ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀ ਦੀਆਂ ਛੁੱਟੀਆਂ 27, 28 ਅਤੇ 29 ਜੂਨ ਨੂੰ ਕੀਤੀਆਂ ਜਾ ਰਹੀਆਂ ਹਨ। ਤਿੰਨ ਦਿਨ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਗਨ ਮੋਬਾਈਲ ਗਰਾਿਆਂ ਤੋਂ ਸਾਰੇ ਗਰਾਿਆਂ ਦੇ ਦੁਕਾਨਦਾਰ ਵੀਰਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਗਰਾਮ ਮੋਬਾਈਲ ਐਸੋਸੀਏਸ਼ਨ ਦਾ। ਅਸੀਂ ਸਾਰੇ ਵੀਰਾਂ ਨਾਲ ਹਿੱਕ ਡਾ ਕੇ ਖੜਾਂਗੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਨਾਲ ਸੰਪਰਕ ਕਰੇ। ਸਾਰੇ ਯੂਨੀਅਨ ਦਾ ਸਹਿਯੋਗ ਦੇਣ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੜਨ ਤੇ ਅਸੀਂ ਅੱਜ ਆਸ਼ਾ ਕਰਦੇ ਹਾਂ ਵੀ ਸਾਰੇ ਵੀਰ ਸਾਡਾ ਸਹਿਯੋਗ ਦੇਣਗੇ ਅਸੀਂ ਇੱਕ ਮੀਟਿੰਗ ਕੀਤੀ ਹੈ ਜਿਸ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ ਤੇ ਇਸ ਮੀਟਿੰਗ ਵਿੱਚ ਅਹਿਮ ਇੱਕ ਫੈਸਲਾ ਲਿਆ ਗਿਆ ਹੈ 27 28 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ ਜੋ ਕਿ ਅੱਗੇ ਵੀ ਗਰਾਹ ਸ਼ਹਿਰ ਸਾਰਾ ਬੰਦ ਰਹਿੰਦਾ ਹੈ ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਤੇ ਮੈਂ ਸਾਰੇ ਆਪਣੇ ਵੀਰ ਗਰਾਿਆਂ ਤੋਂ ਜਿੰਨੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ ਉਹ ਸਾਰਿਆਂ ਦੀ ਇੱਕ ਯੂਨੀਅਨ ਬਣਾਈ ਆ ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ ਤੇ ਉਹਦੇ ਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ ਉਹਦੇ ਬਾਰੇ ਚਰਚੇ ਕੀਤੇ ਗਏ ਤੇ ਹੋਰ ਕਿਸੇ ਵੀ ਕੋਈ ਪਰੇਸ਼ਾਨੀ ਆਉਂਦੀ ਉਹਦਾ ਸਾਰਿਆਂ ਦਾ ਮਤਲਬ ਕੋਈ ਕੋਈ ਦਿੱਕਤ ਆਉਗੀ ਤਾਂ ਕੋਈ ਹੱਲ ਹੋ ਜਾਊਗਾ ਉਹਦੇ ਚ ਕੀ ਸੀਗਾ ਤੇ ਆਪਣੇ ਗगन ਮੋਬਾਈਲ ਗ੍ਰਾਹਿਆਂ ਤੋਂ ਪ੍ਰਧਾਨ ਚੁਣੇ ਗਏ ਜੀ ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਗ੍ਰਾਹਿਆਂ ਤੋਂ ਤੇ ਮੈਂ ਵਾਈਸ ਪ੍ਰਧਾਨ ਤੇ ਖਾਲਸਾ ਮੋਬਾਈਲ ਤੋਂ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ ਤੇ ਸ਼ਿਵਾ ਸ਼ਿਵਾ ਮੋਬਾਈਲ ਟੈਲੀ ਸ਼ਿਵਾ ਟੈਲੀਕਮ ਗ੍ਰਾਹਿਆਂ ਰੋੜਕਾ ਖੁਰਦਾ ਇਹ ਭਾਜੀ ਹੁਣੀ 22 ਜੋਇੰਟ ਸੈਕਟਰੀ ਤੇ ਅਜੇ ਟੈਲੀਕਮ ਇਹ ਭਾਜੀ ਹੁਣੀ ਆਪਣੇ ਸੈਕਟਰੀ ਸਾਹਿਬ ਤੇ ਆਪਾਂ ਸਾਰੇ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ ਕਿਸੇ ਮੇਰੇ ਭਰਾ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਨ ਲਓ ਸਾਰਿਆਂ ਨੂੰ ਕੰਟੈਕਟ ਕਰ ਸਕਦਾ ਧੰਨਵਾਦ ਜੀ ਗੁਰਾ ਮੋਬਾਈਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿਖੇ ਹੋਈ ਜਿਸ ਵਿੱਚ ਸਰਬਸੰਮਤੀ ਦੇ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ ਸੁਖबीर ਸਿੰਘ ਨੂੰ ਵਾਈਸ ਪ੍ਰਧਾਨ ਅਜੀਤ ਕੁਮਾਰ ਸੱਤਰ ਸੁਖਵਿੰਦਰ ਸਿੰਘ ਜੁਆਇੰਟ ਸੱਤਰ ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ ਇਸ ਮੌਕੇ ਗਗਨਦੀਪ ਸਿੰਘ ਅਤੇ ਸੁਬੀਰ ਸਿੰਘ ਨੇ ਕਿਹਾ ਕਿ ਮੋਬਾਈਲ ਦੁਕਾਨਦਾਰਾਂ ਅਤੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ ਜੇਕਰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦੇ ਹਨ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀ ਦੀਆਂ ਛੁੱਟੀਆਂ 27 28 ਅਤੇ 29 ਜੂਨ ਨੂੰ ਕੀਤੀਆਂ ਜਾ ਰਹੀਆਂ ਹਨ ਤਿੰਨ ਦਿਨ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਗਨ ਮੋਬਾਈਲ ਬਰਾਇਆ ਤੋਂ ਸਾਰੇ ਗਰਾਿਆਂ ਦੇ ਦੁਕਾਨਦਾਰ ਵੀਰਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਗਰਾਮ ਵਾਇਰਸ ਐਸੋਸੀਏਸ਼ਨ ਦਾ ਅਸੀਂ ਸਾਰੇ ਵੀਰਾਂ ਨਾਲ ਇੱਕ ਡਾ ਕੇ ਖੜਾਂਗੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਨਾਲ ਸੰਪਰਕ ਕਰੇ ਸਾਰੇ ਯੂਨੀਅਨ ਦਾ ਸਹਿਯੋਗ ਦੇਣ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੜਨ ਤੇ ਅਸੀਂ ਆਸ਼ਾ ਕਰਦੇ ਹਾਂ ਵੀ ਸਾਰੇ ਵੀਰ ਸਾਡਾ ਸਹਿਯੋਗ ਦੇਣਗੇ ਅਸੀਂ ਇੱਕ ਮੀਟਿੰਗ ਕੀਤੀ ਹੈ ਜਿਸ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ ਤੇ ਇਸ ਮੀਟਿੰਗ ਵਿੱਚ ਇਹਮ ਇੱਕ ਫੈਸਲਾ ਲਿਆ ਗਿਆ ਹੈ 27 28 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ ਜੋ ਕਿ ਅੱਗੇ ਵੀ ਗਰਾਹ ਸ਼ਹਿਰ ਸਾਰਾ ਬੰਦ ਰਹਿੰਦਾ ਹੈ ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਤੇ ਮੈਂ ਸਾਰੇ ਆਪਣੇ ਵੀਰ ਗਰਾਹਾਂ ਤੋਂ ਜਿੰਨੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ ਉਹ ਸਾਰਿਆਂ ਦੀ ਇੱਕ ਯੂਨੀਅਨ ਬਣਾਈ ਆ ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ ਤੇ ਉਹਦੇ ਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ ਉਹਦੇ ਬਾਰੇ ਚਰਚੇ ਕੀਤੇ ਗਏ ਤੇ ਹੋਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਉਹਦਾ ਸਾਰਿਆਂ ਦਾ ਮਤਲਬ ਕੋਈ ਕੋਈ ਦਿੱਕਤ ਆਉਗੀ ਤਾਂ ਕੋਈ ਹੱਲ ਹੋ ਜੂਗਾ ਤੇ ਉਹਦੇ ਚ ਕੀ ਸੀਗਾ ਤੇ ਆਪਣੇ ਗगन ਮੋਬਾਈਲ ਗਰਾਂ ਤੋਂ ਪ੍ਰਧਾਨ ਚੁਣੇ ਗਏ ਜੀ ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਗਰਾਂ ਤੋਂ ਤੇ ਮੈਂ ਵਾਈਸ ਪ੍ਰਧਾਨ ਤੇ ਖਾਲਸਾ ਮੋਬਾਈਲ ਤੋਂ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ ਤੇ ਸ਼ਿਵਾ ਸ਼ਿਵਾ ਮੋਬਾਈਲ ਟੈਲੀਕ ਸ਼ਿਵਾ ਟੈਲੀਕਮ ਗਰੇਆ ਰੋੜ ਕਾ ਖੁਰਦਾ ਇਹ ਭਾਜੀ ਹੁਣੀ 22 ਸਟੂਡੈਂਟਸ ਜੋਇੰਟ ਸੈਕਟਰੀ ਤੇ ਅਜੇ ਟੈਲੀਕਮ ਇਹ ਭਾਜੀ ਹੁਣੀ ਆਪਣੇ ਸੈਕਟਰ ਸਾਹਿਬ ਤੇ ਆਪਾਂ ਸਾਰੇ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ ਕਿਸੇ ਮੇਰੇ ਭਰਾ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਨ ਲਓ ਸਾਰਿਆਂ ਨੂੰ ਕੰਟੈਕਟ ਕਰ ਸਕਦਾ ਧੰਨਵਾਦ ਜੀ